ਹੌਲੀ ਹੌਲੀ ਮਣਾ, ਹੁਣ ਹੌਲੀ ਹੌਲੀ ਮਣਾ। ਅਮਰੀਕਾ ਇੱਥੇ ਆ ਜਾ ਇੱਧਰ। ਮਣਾ ਹੌਲੀ ਹੌਲੀ ਮਣਾ, ਹੌਲੀ ਇੱਥੇ ਆਈ।
500 ਦੇ ਦੇ ਪ੍ਰਧਾਨ ਜੀ, 500 500 ਦੇ ਦੇ।
ਗਾਲਾਂ ਕੱਢਣ ਨੂੰ ਮੈਨੂੰ
ਆਏ ਕਰੋ ਅਮਰੀਕ ਬਰਾਬਰ ਹੋ ਕੇ ਚੇਅਰ ਚੱਕੋ, ਚੇਅਰ ਚੱਕੋ ਬਰਾਬਰ।
ਪਾਣੀ ਥੱਲੇ ਕਰ ਲੈਣੀ। ਨਹੀਂ ਨਹੀਂ ਨਹੀਂ, ਉਹ ਆਈ ਨਾ ਨਾ
ਬੋਝ ਕੇ
ਮੜ ਪਾਸੇ।
ਇਹਨੂੰ ਥੱਲੇ ਕਰ ਲਓ।
ਤੇ ਚੇਅਰ ਚੱਕ ਲਓ, ਉੱਥੇ ਤੱਕ ਚੱਲ ਜਾਣੀ ਹੈ ਵੀਰੇ ਚੇਅਰ, ਉੱਥੇ ਤੱਕ ਚੱਲ ਜਾਣੀ।
ਚੱਲ ਮਨਜੋਤ, ਚਲੋ ਚਲੋ ਚਲੋ।
ਇੱਧਰ ਦੀ, ਇੱਧਰ ਦੀ, ਉਰਲੇ ਪਾਸੇ ਦੀ।
ਇਹ ਪਾਸੇ ਆ ਜਾ। ਅਮਰੀਕਾ ਗਿਆ ਜਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ 2 ਹੀ ਮਿੰਟ।
ਅਮਰੀਕਾ ਗਿਆ। ਹੌਲੀ ਹੌਲੀ ਮੜ।
ਆਪਾਂ ਅਰਦਾਸ ਵਿੱਚ ਉੱਥੇ ਮੱਥਾ ਟੇਕ ਕੇ ਪ੍ਰਸਾਦ ਦੇ ਦਿਆਂਗੇ ਤੁਹਾਨੂੰ। ਹਾਂਜੀ, ਪਾਣੀ ਵੀ ਇੱਥੇ ਪਿਆ ਦਿਆਂਗੇ ਤੇ ਅਰਦਾਸ ਇੱਥੇ ਕਰ ਲਈਏ ਨਾ। ਤੇ ਤੁਸੀਂ ਭਾਵੇਂ ਬੈਠੇ ਰਹੋ, ਉਹ ਬਾਅਦ ਚ ਅੰਦਰ ਟਿਕਾਉਂਦੇ, ਤੁਹਾਡੀ ਬਾਹਾਂ ਦਾ ਆਸਰਾ ਦੇ ਕੇ ਨਾ ਅੰਦਰ ਤੇ ਤੁਸੀਂ ਜੇ ਫੜਨ ਚ ਦਿੱਕਤ ਆ, ਤੁਸੀਂ ਬੈਠੇ ਰਹੋ।
ਸਾਈਡ ਤੇ ਹੋ ਜਾਓ, ਥੋੜਾ ਜਿਹਾ ਹਵਾ ਲੱਗਣ ਦੋ।
ਅੰਦਰ ਸਿੰਘ ਬੁਲਾ ਕੇ।
ਦੋ ਸਿੰਘ ਬੁਲਾ ਅੰਦਰੋਂ ਜਲਦੀ ਬਣੇ ਸੇਵਾਦਾਰ।
ਪਾਣੀ ਦਾ ਗਲਾਸ ਲੈ ਆਓ।
ਕਿਹਾ ਜੀ?
ਪਾਣੀ ਦਾ ਗਲਾਸ ਮੰਗਾਓ।
ਬਸ ਦੱਸਾਂ, ਜਲ ਲਿਆਓ ਗਲਾਸ ਹੁਣ ਇੱਥੇ ਕੋਈ।
ਆਪਣਾ ਕੋਈ ਸੇਵਾਦਾਰ ਜ਼ਿੰਮੇਵਾਰ ਨਹੀਂ ਹੈਗਾ। ਦੇ ਵੀਰ ਮਿੰਟ।
ਇਹ ਆ ਜੀ, ਉਹਨਾਂ ਇੱਥੇ ਅੰਦਰ ਆਉਣਗੇ।
ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਨਾਬ ਜੀ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਸਿਦਕਵਾਨਾਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਵਾਹਿਗੁਰੂ।
ਸਰਬੱਤ ਖਾਲਸਾ ਜੀ ਕਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਸਦਾ ਧਰਮ ਕਾ ਜੈਕਾਰ ਹੋਏ ਖਾਲਸਾ ਜੀ ਸਾਹਿਬ। ਬੋਲੋ ਜੀ ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦੇ ਰਾਖੇ ਆਪ ਵਾਹਿਗੁਰੂ।
ਵਾਹਿਗੁਰੂ ਜੀ।
ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਿਦਾਰੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਸਥਾਨਾਂ ਤੇ ਫਤਿਹ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਦਾਤਾਰ ਪਾਤਸ਼ਾਹ ਜੀਓ, ਆਪ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਹੱਕਾਂ ਦੇ ਪਹਿਰੇਦਾਰ, ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਭੁੱਖ ਹੜਤਾਲ ਤੇ ਬੈਠੇ ਸਰਦਾਰ ਜਗਜੀਤ ਸਿੰਘ ਜੀ ਡੱਲਾ ਜੀ, ਦਾਤਾਰ ਪਾਤਸ਼ਾਹ ਜੀ, ਆਪ ਜੀ ਦੇ ਦਰ ਦੇ ਉੱਤੇ ਸਿੱਖ ਸੰਗਤਾਂ ਦੇ ਬਚਨਾਂ ਨੂੰ ਪ੍ਰਵਾਨ ਕਰਕੇ ਮਹਾਰਾਜ ਆਪ ਜੀ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਜੀ ਅੱਜ ਭੁੱਖ ਹੜਤਾਲ ਖਤਮ ਕਰਨ ਲੱਗੇ। ਦਇਆ ਕਰਨੀ ਮਹਾਰਾਜ, ਸਿਹਤਯਾਬੀ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ, ਸੰਘਰਸ਼ ਚੜ੍ਹਦੀ ਕਲਾ ਵਿੱਚ ਜਾਰੀ ਰੱਖਣ ਦਾ ਬਲ ਬਖਸ਼ਣਾ ਮਹਾਰਾਜ। ਪੰਜਾਬ ਦੇ ਹਿੱਤਾਂ ਵਾਸਤੇ, ਮਨੁੱਖਤਾ ਦੇ ਭਲੇ ਵਾਸਤੇ, ਕਿਸਾਨ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਮਹਾਰਾਜ ਜੀ ਤਤਪਰ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣਾ। ਆਪ ਸਿਰ ਤੇ ਹੱਥ ਰੱਖ ਕੇ ਆਪਣੇ ਸੇਵਾਦਾਰ ਸਰਦਾਰ ਜਗਜੀਤ ਸਿੰਘ ਡੱਲਾ ਜੀ ਤੇ ਉਹਨਾਂ ਦੇ ਸਮੂਹ ਸਾਥੀਆਂ ਪਾਸੋਂ ਸੇਵਾਵਾਂ ਲੈਣੀਆਂ ਪਾਤਸ਼ਾਹ ਕਿਰਪਾ ਕਰਨੀ ਮਹਾਰਾਜ, ਆਪਣੇ ਬੱਚਿਆਂ 'ਚ ਪਿਆਰ, ਏਕਤਾ, ਇਤਫਾਕ ਦੀ ਦਾਤ ਬਖਸ਼ਣੀ। ਸੱਚੇ ਸਾਹਿਬ ਜੀ ਆਪ ਸਹਾਈ ਹੋ ਕੇ ਆਉਂਦੇ ਸਮੇਂ ਵਿੱਚ ਚੜ੍ਹਦੀ ਕਲਾ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਬਲ ਬਖਸ਼ਿਸ਼ ਕਰਨਾ ਮਹਾਰਾਜ। ਸਦਾ ਇਹ ਯੋਧੇ ਆਪਣੇ ਹੱਕਾਂ ਹਿੱਤਾਂ ਵਾਸਤੇ, ਮਨੁੱਖਤਾ ਵਾਸਤੇ ਜੂਝਦੇ ਰਹਿਣ। ਧੰਨ ਕਲਗੀਧਰ ਪਾਤਸ਼ਾਹ, ਆਪ ਜੀ ਦੇ ਫਰਜ਼ੰਦਾਂ ਦੇ ਸ਼ਹੀਦੀ ਸਥਾਨ ਤੇ ਅੱਜ ਸਾਰੀ ਸੰਗਤ ਦੇ ਬਚਨਾਂ ਨੂੰ ਮੰਨਦਿਆਂ ਆਪ ਜੀ ਦੇ ਦਰ ਦੇ ਪ੍ਰੀਤਵਾਨ ਜਲਪਾਨ ਛਕ ਕੇ ਭੁੱਖ ਹੜਤਾਲ ਨੂੰ, ਮਰਨ ਵਰਤ ਨੂੰ ਖਤਮ ਕਰਨਗੇ। ਸੰਘਰਸ਼ ਨੂੰ ਸਦਾ ਜਾਰੀ ਰੱਖਣ ਵਾਸਤੇ, ਆਖਰੀ ਸਾਹਾਂ ਤੱਕ ਨਿਭਾਉਣ ਵਾਸਤੇ ਤਤਪਰ ਰਹਿਣ ਦਾ ਮਹਾਰਾਜ ਆਪ ਜੀ ਪਾਸੋਂ ਅਸੀਸਾਂ ਮੰਗਦੇ ਹਾਂ। ਚੜ੍ਹਦੀ ਕਲਾ ਬਖਸ਼ਣੀ ਦਾਤਾ ਜੀ। ਪਵਿੱਤਰ ਕੜਾਹ ਪ੍ਰਸ਼ਾਦ ਜੀ ਕੀ ਦੇਗਦਰ ਹਾਜ਼ਰ ਹੈ, ਆਪ ਜੀ ਦੇ ਦਰ ਪ੍ਰਵਾਨ ਹੋਵੇ, ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ, ਕਰੋ ਕਿਰਪਾ, ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ। ਸੁਖ ਹੋਵੈ, ਨਾਮ ਚਿੱਤ ਆਵੈ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। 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 ਚੱਲ ਮੰਗਾਇਆ ਵੀ
ਜਲ ਕਿੱਥੇ ਬਾਬਾ? ਜਲ ਲਿਓ ਨੇੜੇ।
ਜਲ ਜਲ ਮੰਗਾਇਆ ਜਲ। ਜਲ ਲਿਆ ਦੇ ਯਾਰ।
ਭਾਈ ਦਾ ਆਪ ਲੈ ਕੇ ਦੌੜ ਕੇ ਆਪ ਜਾਓ ਇਸ
ਪਿੱਛੇ ਹਟ ਜਾਓ ਵੀਰ, ਥੋੜੇ ਜਿਹੇ ਪਿੱਛੇ ਹਟ ਜਾਓ, ਥੋੜੇ ਥੋੜੇ।
ਠੀਕ ਹੈ ਬਣੀ ਵੀਡੀਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਛਕੋ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਸੈਕਿੰਡ।
ਮਾੜੇ।
ਆ ਗਏ ਬਾਬਾ ਜੀ, ਜਲ ਲੈ ਕੇ ਆ ਗਏ।
ਬੜੇ ਚੜ੍ਹਦੀ ਕਲਾ ਬਖਸ਼ਣ। ਜਾਨਾਂ ਦੇਣ ਨਾਲੋਂ ਇਸ ਵੇਲੇ ਜਾਨਾਂ ਬਚਾਉਣ ਦੀ ਲੋੜ ਹੈ।
ਆ ਗਿਆ ਜੀ, ਆ ਗਿਆ, ਆ ਗਿਆ ਜਲ।
ਅੱਗੋਂ ਅੱਗੋਂ ਕੈਮਰਾ ਨਾ ਬੜਾ ਕੈਮਰਾ।
ਦੇਖਿਓ ਜਲ।
ਮਾੜੀ ਜੀ ਹਵਾ ਛੱਡ ਦਿਓ।
ਮੜ ਜਾ।
ਇੱਧਰ ਸਾਈਡ ਤੇ ਹੋ ਜਾਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਗਿਆ ਜੀ ਜਲ।
ਹਾਂਜੀ, ਆ ਗਿਆ ਜੀ, ਆ ਗਿਆ। ਬਾਵਾਂ ਦਾ ਆਸਰਾ ਦੇ ਲਓ।
ਹਾਂਜੀ ਹਾਂਜੀ, ਹੋ ਗਿਆ।
ਦੇਖਿਓ ਬੀਬੀ, ਦੇਖਿਓ, ਸਾਈਡ ਤੇ ਹੋ ਜਾਓ।
ਮਾਤਾ ਜੀ।
ਧਿਆਨ ਨਾਲ, ਧਿਆਨ।
ਮਾੜਾ ਰਸਤਾ ਤੇ ਰਸਤਾ ਦੇ ਦਿਓ ਬਾਬੇ।
ਠੀਕ ਹੈ, ਸਾਈਡ ਤੇ ਹੋ ਜਾਓ ਵੀਰ, ਮਾੜਾ ਜਿਹਾ ਸਾਈਡ ਤੇ ਪਿੱਛੇ ਹਟੋ, ਪਿੱਛੇ ਹਟੋ। ਬੇਨਤੀ ਆ ਹੱਥ ਜੋੜ ਕੇ।
ਮਾਰੇ ਸਾਈਡ ਤੇ ਰਸਤਾ ਖੋਲ ਦੋ।
ਵੀਰ, ਪਿੱਠ ਨਾ ਕਰੋ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ।
ਨਹੀਂ ਜੀ, ਰਸਤਾ ਦੇ ਦਿਓ ਜੀ। ਹਾਂਜੀ, ਇੱਥੋਂ ਆਰਾਮ ਨਾਲ ਮੱਥਾ ਟਿਕਾ ਕੇ ਨਾ ਇੱਥੋਂ ਹੀ ਮੋੜ ਲਿਓ। ਇੱਥੋਂ ਥੋੜਾ ਰਸਤਾ ਬਚਾ ਕੇ ਅੱਗੇ ਹੋ ਅੱਗੇ।
ਮਾਤਾ, ਸਾਈਡ ਤੇ ਹੋ ਜਾਓ,
ਅੱਗੇ ਲਾ। ਮੁੜ ਦੇ ਸਿਰ ਨਾਲ ਵਿਚਾਰੇ ਲਾਈਵ ਕਰਦਾ ਪ੍ਰਧਾਨ ਜੀ ਬਸ
ਸਾਈਡ ਤੇ ਹੋ ਜਾਓ।
SMRS।